ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਤੇ ਅੱਜ ਅਗਲਾ ਦਿਨ ਤੇ ਨਵੀਂ ਸਵੇਰ, ਧੁੱਪ ਬਾਹਰ ਬਹੁਤ ਜ਼ਿਆਦਾ ਖਿੜੀ ਹੋਈ ਆ। ਤੇ ਤੁਸੀਂ ਹੁਣ ਮੈਂ ਤੁਹਾਨੂੰ ਦੱਸਦਾ ਵੀ ਕਿਉਂ ਆਏ ਸੀਗੇ। ਐਕਚੁਅਲੀ ਵੱਡੇ ਮਾਮਾ ਜੀ ਦੀ ਕੁੜੀ ਨੇ ਜਾਣਾ, ਆਪਣੀ ਗੋਲੂ ਨੇ, ਰੁਪਿੰਦਰ ਕੌਰ ਨੇ, ਉਹਨੇ ਜਾਣਾ ਬਾਹਰ, ਤੇ ਤਾਂ ਕਰਕੇ ਫਿਰ ਅਸੀਂ ਉਹਨੂੰ ਮਿਲਣ ਵਾਸਤੇ ਆਏ ਸੀ। ਤੇ ਹੁਣ ਇੱਥੇ ਮਾਮਾ ਜੀ ਦੇ ਘਰ ਆ ਸਾਰੀ ਹੁਣ ਕੰਮਕਾਰ ਚੱਲ ਰਿਹਾ। ਆਹ ਦੇਖ ਲਓ ਤੁਸੀਂ, ਉਹ ਘੋੜੀ ਪਈ ਹੋਈ ਹੈ, ਠੀਕ ਹੈ, ਕਲਰ ਕੁਲਰ ਹੋ ਰਿਹਾ। ਤੇ ਆਹ ਚੀਜ਼ ਆਹ ਦੇਖੋ, ਆਹ ਪੱਟੀਆਂ ਪਈਆਂ, ਬਾਰੀਆਂ ਬੂਰੀਆਂ ਆਈਆਂ, ਠੀਕ ਹੈ। ਤੇ ਇਹ ਸਾਰੀਆਂ ਨਵੀਆਂ ਲੱਗਣੀਆਂ, ਸ਼ੀਸ਼ੇ ਸ਼ੂਸ਼ੇ ਲੱਗਣਗੇ। ਤੇ ਆਹ ਮੈਂ ਤੁਹਾਨੂੰ ਦਿਖਾਨਾ ਥੋੜ੍ਹਾ ਜਿਹਾ, ਆ ਵੀ ਆਹ ਨਵਾਂ ਬਣਾਇਆ ਅੱਗੇ ਕਰਕੇ, ਪਹਿਲਾਂ ਉਹ ਉੱਥੇ ਤੱਕ ਸੀਗਾ, ਇਹ ਸਾਰਾ ਇੰਨਾ ਕਰਕੇ ਅੱਗੇ ਬਣਾਦਾ, ਉੱਥੋਂ ਪੌੜੀਆਂ ਚਾੜਤੀਆਂ ਤੇ ਹਲੇ ਇੱਥੇ ਟੈਲਾਂ ਟੂਲਾਂ ਲੱਗਣੀਆਂ, ਕਲਰ ਹੋ ਰਿਹਾ। ਆਹ ਦੇਖੋ ਪੌੜੀਆਂ ਨੂੰ ਕਿੰਨਾ ਸੋਹਣਾ ਕਲਰ ਹੋਇਆ। ਤੇ ਇੱਧਰੋਂ ਮੈਂ ਤੁਹਾਨੂੰ ਦਿਖਾਨਾ, ਆਹ ਦੇਖੋ, ਆਹ ਸਾਰੇ ਪਹਿਲਾਂ ਬਨੇਰੇ ਸੀਗੇ, ਪਹਿਲਾਂ ਜਿਵੇਂ ਹੁੰਦੇ ਪੁਰਾਣੇ ਸਮਿਆਂ ਦੇ ਵਿੱਚ, ਤੇ ਉਵੇਂ ਸੀ, ਤੇ ਹੁਣ ਆਹ ਗਰਿੱਲਾਂ ਲਵਾਈਆਂ। ਜਿਹੜੀ ਪਹਿਲਾਂ ਦੀ ਲੁੱਕ ਸੀ ਤੇ ਹੁਣ ਦੀ ਲੁੱਕ 'ਚ ਜ਼ਮੀਨ ਆਸਮਾਨ ਦਾ ਫਰਕ ਪੈ ਗਿਆ, ਕਿਉਂਕਿ ਸਾਰਾ ਕੁਝ ਹੁਣ ਨਵੇਂ ਤਰੀਕੇ ਦਾ ਲੱਗ ਰਿਹਾ। ਇੱਧਰੋਂ ਵੀ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਹੁਣ ਦੇਖਣ ਨੂੰ। ਤੇ ਬੂਟੇ ਲਾਏ ਹੋਏ ਨੇ ਮਾਮਾ ਜੀ ਨੇ, ਬਾਹਲੇ ਘੈਂਟ। ਆਹ ਦੇਖੋ, ਕਿਆ ਬਾਤ ਹੈ। ਆਹ ਦੇਖੋ, ਇਹ ਸਾਰੇ ਹੁਣ ਥੱਲੇ ਲਾ ਕੇ ਰੱਖੇ ਨੇ ਕਿਉਂਕਿ ਕੰਮ ਚੱਲ ਰਿਹਾ ਸੀਗਾ। ਮੇਰੇ ਹਿਸਾਬ ਨਾਲ ਪਹਿਲਾਂ ਕੋਠੇ ਤੇ ਸੀ ਸਾਰੇ। ਦੋ ਪਏ ਨੇ, ਦੋ ਪਏ ਨੇ। ਆਹ ਸਾਰੀਆਂ ਪੁਰਾਣੀਆਂ ਬਾਰੀਆਂ ਬੂਰੀਆਂ ਜਿਹੀਆਂ ਲਾ ਕੇ ਰੱਖੀਆਂ ਹੋਈਆਂ। ਆਹ ਉੱਪਰ ਦਾ ਹਾਲ ਬੰਦਾ ਲੱਗਾ ਹੋਇਆ। ਤੇ ਆਹ ਦੇਖੋ ਮਾਮਾ ਜੀ ਨੇ ਨਾ ਆਹ ਕਿੰਨੇ ਸੋਹਣੇ ਆ ਦੇਖੋ ਵੇਲਾਂ ਵਾਸਤੇ ਨਾ ਆਹ ਲਾਏ ਨੇ ਧਾਗੇ ਜਿਹੇ ਬੰਨ੍ਹ ਕੇ, ਕਿਆ ਬਾਤ ਹੈ। ਹਲੇ ਲਾਹ ਲੂ ਕੇ ਰੱਖਿਆ ਸਾਰਾ ਸਮਾਨ ਥੱਲੇ, ਨਹੀਂ ਤੇ ਸਾਰਾ ਉੱਪਰ ਹੀ ਪਿਆ ਹੀ ਇੱਥੇ। ਆਹ ਕਰੇਟ ਆ, ਇਹਨਾਂ ਦੇ ਵਿੱਚ ਮਿੱਟੀ ਪਾ ਕੇ ਤੇ ਇਹਨਾਂ 'ਚ ਬੂਟੇ ਲਾਏ ਹੋਏ ਨੇ। ਧੁੱਪ ਨੇ ਅੱਤ ਕਰਾਈ ਵੀ, ਇੰਨੀ ਧੁੱਪ 'ਚ ਖੜਾ ਮੈਂ, ਗਰਮੀ 'ਚ ਸਾਹ ਨਹੀਂ ਆਉਂਦਾ। ਤੇ ਹੁਣ ਆਪਾਂ ਉੱਧਰ ਚੱਲਦੇ ਹਾਂ ਵੱਡੇ ਮਾਮੇ ਦੇ ਘਰ, ਮੈਂ ਜਾ ਰਿਹਾ ਤੇ ਬਾਕੀ ਡੈਡੀ ਹੁਣੀ ਆ ਜਾਣਗੇ ਥੋੜ੍ਹੀ ਦੇਰ 'ਚ।
ਤੇ ਇੱਧਰ ਆ ਗਏ ਹੋਏ ਆ ਹੁਣ ਅਸੀਂ, ਮੰਮੀ ਬੈਠੇ ਨੇ, ਪਹਿਲਾਂ ਹੀ ਆ ਗਏ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਏ ਨੂੰ?
ਉਹ ਪਤਾ ਕੀ ਆ, ਇਹਨਾਂ ਦੇ ਖਲਾਰੇ ਹੀ ਬੜੇ ਪਏ ਸੀ।
ਅੱਛਾ ਅੱਛਾ, ਆ ਫਿਰ ਹੁਣ ਜਾ ਫਿਰ
ਆ ਵੀ ਦੋ ਗੇੜੇ ਤਿੰਨ ਤੇ ਬਾਜ਼ਾਰ ਗਏ ਨੇ।
ਤੇ ਫਿਰ ਜਾਣਾ ਹੁਣ, ਫਿਰ ਤਿਆਰੀ ਤੇ ਕਰਨੀ ਪੈਂਦੀ, ਖਿਲਾਰੇ ਤੇ ਫਿਰ ਪੈਂਦੇ ਨੇ।
ਕੇਕ ਕੂਕ
ਉਹ ਲੁਕਦੀ ਫਿਰਦੀ, ਸ਼ਕਲ ਤੇ ਵਿਖਾ ਸਕਦਾ, ਚੱਲ ਸ਼ਕਲ ਤੇ ਵਿਖਾ ਹੀ ਸਕਦੀ ਨਾ।
ਕੇਕ ਤਾਂ ਨਹੀਂ ਨੰਨੂ ਨਹੀਂ ਆਈ।
ਪਾਠ ਚੱਲ ਲੈ, ਨੰਨੂ ਸੁੱਤੀ ਪਈ ਹਲੇ।
ਅੱਜ ਮੰਮੀ ਉਹਨੂੰ ਕਹਿਣਾ ਹੀ ਪਾਠ ਬਾਰਾਂ ਵਜੇ ਸ਼ੁਰੂ ਹੋ ਜਾਂਦਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਇਹਨੂੰ ਬੋਲ।
ਕੀ ਕਹਿ ਰਿਹਾ ਸੀ?
ਜਦੋਂ ਮੈਂ ਵੱਡੀ ਹੋਵਾਂਗੀ, ਗੋਲੂ ਭੂਆ ਨਾਲ ਪੱਕਾ ਆਸਟ੍ਰੇਲੀਆ ਜਾ।
ਪੱਕਾ ਹੁਣ ਹੁਣ ਥੋੜਾ ਇੰਪਰੋਵਾਈਜ਼ ਕਰਦਾ ਵਿੱਚ, ਪੱਕਾ ਗੱਲ ਆਤਾ ਨਾਲ।
ਨਾ ਭੂਆ ਕੋਲ ਵੀ ਜਾਂਦੀ ਪਹਿਲਾਂ, ਹੁਣ ਗੋਲੂ ਨੇ ਜਾਣਾ ਨਾ ਤੇ ਫਿਰ।
ਹਾਂਜੀ, ਤੇ ਹੁਣ ਇੱਥੇ ਸਾਰੇ ਬੈਠੇ ਹੋਏ ਨੇ ਤੇ ਇੱਧਰ ਨੰਨੂ ਸਾਡੀ ਦੇਖੋ ਆ ਤਿਤਲੀਆਂ ਕਿੱਥੋਂ ਲੈ ਕੇ ਆਈ ਬਾਬੂ?
ਜਿੱਧਰੋਂ ਮੈਂ ਜਦੋਂ ਆਈ ਸੀ ਆਰਡਰ ਲਿਖਤੀਆਂ ਨੇ।
ਓਕੇ, ਇੰਨਾ ਗੁੱਸੇ ਹੁੰਦੀ ਤੇ ਲੋੜ ਹੀ ਨਹੀਂ ਸੀ ਹੈਗੀ। ਹੈਂ, ਸੋਹਣੀਆਂ ਲੱਗਦੀਆਂ ਤਿਤਲੀਆਂ ਹੀ ਆ, ਹੈਨਾ ਨੰਨੇ?
ਸੋਹਣੀਆਂ ਮੈਂ ਦਿੱਤੀਆਂ ਨੇ, ਪਰ ਤੁਹਾਨੂੰ ਪਤਾ ਨਹੀਂ ਹੈ ਜਿੱਧਰ ਫਰਿੱਜ ਤੇ।
ਲਾਣੀਆਂ ਕਿੱਥੇ ਨੇ? ਓਕੇ।
ਔਰ ਕਿੱਥੇ ਤੁਹਾਡੇ ਪੜਨੇ ਨਾ।
ਯਾਰ ਔਖਾ ਕਦੋਂ ਹੋ ਰਹੀ ਹੈ ਤੂੰ? ਅਕਲ ਨਾਲ ਬੋਲਿਆ ਕਰ। ਵੇਲਾ ਕਿੰਨੇ ਲੋਕ ਵੇਖਦੇ ਨੇ, ਫਿਰ ਗਾਲਾਂ ਕੱਢਣਗੇ। ਆਹੋ, ਕੀ ਕਹਿਣਗੇ? ਕੁੱਤੇ ਭੌਂਕਦੇ ਨੇ।
ਉਹ ਉਹਦਾ ਉਹ ਬੰਦਾ, ਹਾਂ, ਉਹ ਉਹ ਰਹਿ ਗਿਆ ਲੰਬੜ ਲੰਬੜ ਹੋਣਾ ਦਾਰੂ ਪੀ ਪੀ। ਉਹ ਫਿਰ ਪਤਾ ਕਿਹਦੇ ਘਰ ਹੈ? ਮਤਲਬ ਕਾਲੀ ਦੇ ਆ, ਮੰਗੇ ਦੇ, ਮੰਗੇ ਕਹਿੰਦੇ ਘਰ। ਅੱਛਾ, ਉੱਥੇ ਰਾਤ ਰਹੇ। ਫਿਰ ਉਹ ਸੱਕੀ ਸੱਕੀ ਮਾਸੀ ਸੱਸ ਸੀ ਨਾ ਮੰਗੇ, ਜਿਹੜੀ ਦਾਦੀ ਸੀ ਉਹਦੀ ਮਾਸੀ ਸੀ।
ਅੱਡੇ ਤੇ ਉਹਦੇ ਥੜੀ ਬਣੀ ਸੀ ਉਹਦੇ।
ਹਾਂਜੀ, ਤੇ ਹੁਣ ਅਸੀਂ ਚੱਲੇ ਹਾਂ ਕੇਕ ਲੈਣ ਵਾਸਤੇ ਤੇ ਧੁੱਪ ਬਹੁਤ ਜ਼ਿਆਦਾ ਤੇ ਪੈਸੇ ਵੀ ਕਢਾਣੇ ਆ ਤੇ ਸਾਨੂੰ ਦੋ ਜਗ੍ਹਾ ਜਾਣਾ ਪੈਣਾ। ਬੁਰਾ ਹਾਲ ਹੈ, ਗੱਡੀ ਕੱਢਣ ਦਾ ਬਾਰ-ਬਾਰ ਮਨ ਨਹੀਂ ਕਰਦਾ, ਉਧਰੋਂ ਗੱਡੀ ਲਿਆਣੀ ਪੈਂਦੀ ਹੈ ਕੱਢ ਕੇ, ਤੇ ਕਿਉਂਕਿ ਗਲੀਆਂ ਛੋਟੀਆਂ ਤੇ ਤਾਂ ਕਰਕੇ ਤੰਗ ਹੁੰਦਾ ਬਾਰ-ਬਾਰ ਗੱਡੀ ਕੱਢਣਾ। ਤੇ ਹੁਣ ਜਾਂਦੇ ਆ। ਆਹ ਦੇਖੋ ਤੁਸੀਂ ਧੁੱਪ ਉੱਪਰ ਦੇਖੋ, ਐਨ ਸਾਫ਼ ਹੈ ਆਸਮਾਨ ਤੇ ਧੁੱਪ ਤਾਂ ਕਰਕੇ ਨਾ ਬੱਦਲ ਦਾ ਇੱਕ ਬੂੰਦ ਨਹੀਂ ਲੱਗ ਰਹੀ ਉੱਪਰ ਨਜ਼ਰ ਆ ਰਹੀ ਹੈ।
ਪਾਣੀ ਲਿਆ, ਸੀਟ ਬਹੁਤ ਗਰਮ ਹੈ।
ਹਾਂ ਹਾਂ, ਪਾਣੀ ਮਾਰ ਯਾਰ ਸੀਟ ਤੇ
ਲੈ ਕੇ ਆਣਾ ਮੈਂ ਪੀਣੀ।
ਪਾਣੀ ਪਾਇਆ ਤੇ ਆਹ ਤਾਂ ਹੈਂਡਲ ਤਾਂ ਉਹ ਹੋਣੇ ਨੇ ਨਾ, ਗਰਮ ਹੋਣੇ ਨੇ। ਨਹੀਂ, ਚੱਲ ਕੱਢ ਬਾਹਰ। ਆਹ ਖੜੀ ਹੈ ਗੱਡੀ ਤੇ ਤਾਂ ਕਰਕੇ ਨਾ ਔਖਾ ਹੋ ਜਾਂਦਾ ਬਾਰ ਬਾਰ। ਪਰਸ ਮੇਰਾ ਵੀ ਵਿੱਚ ਹੀ ਪਿਆ।
ਚੱਲ ਬਈ ਲੈ, ਇਹ ਗਲੀਆਂ ਪਿੰਡ ਦੀਆਂ।
ਪਹਿਲਾਂ ਪਿੰਡ ਹੀ, ਹੁਣ ਸ਼ਹਿਰ।
ਪਹਿਲਾਂ ਪਿੰਡ ਸੀ, ਹੁਣ ਸ਼ਹਿਰ ਬਣ ਗਿਆ। ਇੱਥੇ ਹੀ ਖੇਡਿਆ ਮੈਂ ਸਾਰੇ ਬਚਪਨ, ਘੁੰਮਦੇ ਸੀ ਇੱਥੇ ਹੀ।
ਉਦੋਂ ਤੇ ਕੱਚਾ ਸੀਗਾ।
ਹਾਂ, ਉਦੋਂ ਕੋਈ ਧੁੱਪ ਨਹੀਂ ਲੱਗਦੀ, ਕੋਈ ਕੁਛ ਨਹੀਂ ਲੱਗਦਾ।
ਨਾਲੇ ਉਦੋਂ ਕੱਚੇ ਸੀਗੇ।
ਹਰੇਕ ਛੁੱਟੀਆਂ 'ਚ ਇੱਥੇ ਆ ਜਾਂਦਾ ਹੁੰਦਾ ਸੀ ਮੈਂ। ਪਹੁੰਚ ਗਏ ਏਟੀਐਮ। ਧੁੱਪ ਕਹਿਰ ਕਰ ਰਹੀ ਪੂਰਾ, ਬਹੁਤ ਜ਼ਿਆਦਾ ਸੇਕ ਹੈ ਯਾਰ, ਪਤਾ ਨਹੀਂ ਕਿੱਥੋਂ ਇੰਨਾ ਸੇਕ ਆ ਗਿਆ। ਪਹੁੰਚ ਗਏ ਜੀ ਕੇਕ ਵਾਲੀ ਦੁਕਾਨ ਤੇ। ਹੂੰ ਕਿਲੋ ਦਾ ਲੈ ਲੈ। ਕਿਉਂ, ਫਿਰ ਕੀ ਹੋਇਆ?
ਪਹਿਲੇ ਮੈਂ ਲੈ ਕੌਣ ਸੀਗਾ ਉੱਥੇ?
ਕੇਕ ਬਣ ਰਿਹਾ।
ਹਾਂ, ਉਹ ਨਹੀਂ ਸੀਗਾ ਜਿਹੜਾ ਕਾਰੀਗਰ ਸੀ?
ਕਾਰੀਗਰ ਵੀ ਹੈ।
ਹਾਂ, ਤੈਨੂੰ ਉਹਨੇ ਦੱਸਿਆ ਨਹੀਂ ਹੈਗਾ ਕਿ ਮੋਹਿਤ ਨੇ ਭੇਜਿਆ ਹੈ।
ਆ ਗਿਆ ਜੀ ਕੇਕ। ਲਓ ਜੀ ਕੇਕ।
ਖਾਣ ਦਾ ਹੀ ਮਨ ਕਰਦਾ ਪਿਆ।
ਹੈ, ਖਾ ਲੈ ਫਿਰ।
ਖਾਣ ਦਾ ਵੀ ਮਨ ਕਰਦਾ ਪਿਆ, ਪਰ ਥੋੜਾ ਥੋੜਾ ਖਾਣ ਦਾ ਮਨ ਕਰਦਾ।
ਹਲੇ ਪਹਿਲਾਂ ਕੱਟ ਲੈਂਦੇ ਨਾ, ਫਿਰ ਖਾਵਾਂਗੇ, ਠੀਕ ਹੈ? ਭੂਆ ਨੂੰ ਬੁਲਾ ਲੈਣਾ। ਚਲੋ ਚਲੋ।
ਬਹਿ ਜਾ ਤੂੰ।
ਪਾਗਲ, ਸਾਰਿਆਂ ਨੇ ਵੇਖਣਾ ਦੇਸ਼ਾਂ ਵਿਦੇਸ਼ਾਂ 'ਚ।
ਫਰਿੱਜ ਵਧੀਆ।
ਚਲੋ ਚਲੋ ਚਲੋ। ਤੇ ਲਓ ਜੀ, ਬਹੁਤ ਬਹੁਤ ਮੁਬਾਰਕਾਂ ਕੁੜੀ ਨੂੰ ਤੇ ਬਹੁਤ ਸਾਰੀਆਂ ਸ਼ੁਭਕਾਮਨਾਵਾਂ ਤੇ ਤਰੱਕੀਆਂ ਬਖਸ਼ੇ ਵਾਹਿਗੁਰੂ।
ਗੋਲੂ ਵੀ ਚੱਲੀ Australia.
Australia, yes.
ਲੈ ਤੂੰ ਵੀ ਨਾ ਜਾਏਗੀ ਉਹ ਆਣਾ।
ਉਹ ਅੱਗੇ ਆ ਗਈ ਏ ਸਵੇਰੇ, ਮੈਂ ਵੀ ਗੋਲੂ ਭੂਆ ਦੇ Australia.
ਮੇਰੀ ਫੋਟੋ ਕਲਿੱਕ ਕਰੀਏ।
ਪੱਕਾ ਕਹਿੰਦੀ ਮੈਂ।
ਮਾੜਾ ਮਾੜਾ ਬਸ।
ਇੱਧਰ ਆ, ਮੰਦਿਰ ਮੰਦਿਰ।
ਉਹ ਉੱਥੇ ਹੀ ਕਲਿੱਕ ਹੋ ਜਾਂਦੀ ਹੈ ਨਾ ਵੀਡੀਓ ਨਾਲ ਹੀ।
ਬਸ ਹੋ ਗਿਆ, ਆਪਾਂ ਬਸ ਤੇ ਚੱਲ ਲਾਂਗੇ, ਇਹਨਾਂ ਨੇ ਜਾਣਾ ਮਨੀ ਤੂੰ ਕਰ ਮਨੀ ਕਰ।
ਇਹਨਾਂ ਕਿਹੜਾ ਆ ਗਿਆ?
ਮਨੀ ਨੇ ਖੜਾ।
ਇਹ ਪਹਿਲਾਂ ਗੋਲੂ।
ਹੋ ਗਿਆ, ਹੋ ਗਿਆ।
ਗਲੀ ਗਲੀ ਕਾਇਆ।
ਹਾਂ।
ਬਸ ਮਾਰ ਮਾਰ ਲਾਈਏ ਬਸ।
ਗੋਲੂ ਖਾਏਗੇ ਨਹੀਂ ਆਪਾਂ ਗੋਲੂ ਉੱਥੇ ਬਸ ਕਰ ਦੇਣਾ, ਉਹਦੇ ਕਰ ਲੈਣੀ ਮਾੜਾ ਥੋੜੀ ਹੈ, ਲੈ ਸਾਰੇ ਹੀ ਆਪੇ ਲੈਣਾ।
ਚਲੋ ਜੀ, ਖਵਾ ਲਓ, ਖਵਾ ਲਓ ਤੁਸੀਂ ਵੀ ਜਿਹਨੇ ਖਾਣਾ। ਮਾੜਾ ਜਿਹਾ, ਮਾੜਾ ਮਾੜਾ ਉੱਥੇ ਹੀ ਬਸ। ਮਾੜਾ ਮਾੜਾ ਖਾ ਲਓ।
ਦਾ ਜਾ।
ਖਵਾਓ ਬਾਬਾ ਜੀ, ਇੱਧਰ ਵੇਖ, ਖਿੱਚਦੀ ਆ ਬਾਬਾ ਜੀ।
ਕੀ ਕਰੇ?
ਲੈ ਗੋਰੇ, ਇੱਧਰ ਕਰ ਮੂੰਹ।
ਆਂਦਰਾ ਲੈ।
ਓਕੇ ਓਕੇ, ਆਇਓ ਮਾਮਾ ਜੀ।
ਚੱਲ ਖਵਾਣਾ ਨਹੀਂ ਉਹਦੇ।
ਚੱਲ ਮਾੜਾ ਮਾੜਾ ਖਵਾ ਦੇਣਾ, ਉਦਾਂ ਹੀ ਐਕਟਿੰਗ ਕਰ ਲਓ। ਚਲੋ
ਉਹਨੂੰ ਉਹਨੂੰ ਖਵਾਓ, ਉਹਨੂੰ ਖਵਾ ਦਿਓ ਕੁੜੀ ਨੂੰ ਵੀ। ਮੈਂ ਉਹਨੂੰ ਖਵਾਓ ਕੁਛ ਚਲੋ।
ਖਵਾਓ ਮਾਮਾ ਜੀ, ਇੱਧਰ ਵੇਖ।
ਬਸ ਫੋਟੋ ਖਿੱਚ ਲਓ।
ਖਿੱਚਦੀ ਖਿੱਚਦੀ ਫੋਟੋ ਖਿੱਚਦੀ ਮੈਂ।
ਤੇ ਤੁਮ ਪੂਰੀ ਦੂਰ ਆ।
ਆ ਮਾੜੀ ਚੋਰ ਨਾ।
ਬੀਬੀ ਹੋ ਜਾਓ ਨਾਲ।
ਮਾੜਾ ਮਾੜਾ ਕਰੋ।
ਮਾਮੀ ਜੀ ਆਇਓ ਤੁਸੀਂ, ਉਹ ਆਜੋ।
ਨਹੀਂ ਨਹੀਂ, ਇੱਕੋ ਚੀਜ਼ ਇੱਕੋ ਉਹਨੂੰ ਫੜ ਕੇ ਆਇਆ ਕਰੀ ਜਾਓ ਬਸ।
ਉਹ ਜਿਹੜਾ ਦਲਾ ਹੈ ਨਾ ਚੋਰ ਦੀ ਆਵਾਜ਼।
ਉਹ ਉਹ ਚਮਚਾ ਉਹ ਇੱਕੋ ਚਮਚੇ ਨਾਲ ਆਏ ਕਰੀ ਨਾ, ਹੱਥ ਨਾਲ ਮਾਰੋ।
ਮਨੀ ਮਨੀ ਕਾ ਹੋ ਗਿਆ ਮਨੀ ਹੋ
ਚਮਚਾ ਲੈ।
ਸਾਡੀ ਵੀਡੀਓ ਜਾਣਾ ਨਾ ਤੁਸੀਂ, ਤਾਂ ਕਰਕੇ ਸਾਡੀ ਵੀਡੀਓ ਜਾਣਾ, ਤੁਸੀਂ ਸਾਰੇ ਆਓ ਨਾ।
ਖਿੱਚਦਾ ਖਿੱਚਦੇ।
ਚੱਲ ਵਧੀਆ ਹੋ ਗਿਆ। ਚਮਚਾ ਲੈ।
ਚਮਚਾ ਲੈ ਲਓ, ਆਪ ਚਮਚਾ ਚੱਕ ਲਓ, ਬਹੁਤ ਉਦਾਂ ਹੀ ਮਾੜਾ ਜਿਹਾ।
ਹੱਥ ਲਾ ਕੇ ਮਾੜਾ ਜਿਹਾ ਬਸ ਮਾੜਾ ਜਿਹਾ। ਨਾ ਤੁਸੀਂ ਇੱਧਰ ਹੋਣਾ ਆਓ।
ਤੁਸੀਂ ਆ ਜਾਓ ਉੱਧਰ ਦੋਨੋਂ, ਤੁਸੀਂ ਦੋਨੋਂ। ਤੁਸੀਂ ਦੋਵੇਂ ਭਰਾ ਆ ਜਾਓ, ਅਸੀਂ ਦੋਵੇਂ ਹੋ ਜਾਂਦੇ।
ਆਹੋ, ਆ ਜਾਓ ਆ ਜਾਓ।
ਆਓ ਉਧਰ ਨੂੰ ਰਹਿਣਗੇ, ਇੱਧਰ ਹੋ ਜਾਓ।
ਸਮਾਈਲ। ਇੱਧਰ ਵੇਖ, ਇੱਧਰ ਵੇਖ।
ਇੱਧਰ ਇੱਧਰ।
ਠੀਕ ਹੈ, ਚੱਲ ਜੀ, ਤਾੜੀਆਂ। ਹਾਂਜੀ, ਤੇ ਹੁਣ ਅਸੀਂ ਨਿਕਲ ਚੁੱਕੇ ਹਾਂ ਉੱਥੋਂ, ਕਿਉਂਕਿ ਮਨਪ੍ਰੀਤ ਦਾ ਹੈਗਾ ਪਾਠ ਸੁਖਮਨੀ ਸਾਹਿਬ ਦਾ, ਤੇ ਤਾਂ ਕਰਕੇ ਫਿਰ ਉਹ ਉਹਨੂੰ ਉਹ ਨਹੀਂ ਕਰ ਸਕਦੀ ਹੈ ਨਾ, ਖੰਝਾ ਨਹੀਂ ਸਕਦੀ, ਕਿਉਂਕਿ ਇੱਕੀ ਦਿਨ ਲਗਾਤਾਰ ਹੈ ਨਾ ਬੀਬੀਆਂ ਜਿਹੜਾ ਗੁਰਦੁਆਰਾ ਸਾਹਿਬ ਪਾਠ ਕਰਦੀਆਂ, ਤੇ ਤਾਂ ਕਰਕੇ ਤਾਂ ਫਿਰ ਜ਼ਰੂਰੀ ਸੀਗਾ ਅਸੀਂ ਫਟਾਫਟ ਨਿਕਲ ਆਏ। ਉੱਦਾਂ ਵੀ ਸ਼ਾਮ ਨੂੰ ਨਿਕਲ ਆਈ ਸੀ, ਮੈਂ ਕਿਹਾ ਚੱਲ, ਇਹ ਕਹਿੰਦੇ ਵੀ ਚੱਲ ਹੁਣ ਨਿਕਲ ਲੈਨੇ ਆ ਹਨਾ, ਤੇ ਤਾਂ ਕਰਕੇ ਅਸੀਂ ਨਿਕਲ ਆਏ ਆ।
ਦੁਪਹਿਰ ਬਹੁਤ ਤੱਤੀ ਹੈ।
ਪਰ ਇਹ ਆ ਵੀ ਦੁਪਹਿਰ ਦਾ ਟਾਈਮ ਹੈ, ਦੋ ਵਜੇ ਦਾ ਸਿਖਰ ਦੁਪਹਿਰ ਹੈ, ਤੇ ਤੁਸੀਂ ਆਪੇ ਹਿਸਾਬ ਲਾ ਲਓ ਵੀ ਕੀ ਹਾਲ ਹੋਏਗਾ। ਇੱਧਰ ਗੁਰਦੁਆਰਾ ਸਾਹਿਬ, ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਸਿਖਰ ਦੁਪਹਿਰਾ ਦੇਖ ਲਓ ਹਨਾ, ਲੂ ਵਗ ਰਹੀ ਹੈ, ਲੂ ਦੇ ਦਿਨ ਨੇ ਇਹ, ਲੂ ਦੇ ਪ੍ਰੋਪਰ ਲੂ ਜਿਹੜੀ ਹੈ ਨਾ ਚੱਲਦੀ ਹੈ, ਇਹ ਤੋਂ ਬਿਲਕੁਲ ਬਚਾ ਰੱਖਣਾ ਚਾਹੀਦਾ। ਪਰ ਹੁਣ ਚਲੋ ਗੱਡੀ 'ਚ ਏਸੀ ਚੱਲ ਰਿਹਾ ਤੇ ਥੋੜਾ ਜਿਹਾ ਠੀਕ ਰਹੇਗਾ।
ਸਟੀਅਰਿੰਗ ਤੱਤਾ ਹੋਇਆ ਪਿਆ।
ਸਟੀਅਰਿੰਗ ਗਰਮ ਹੈ ਮੰਨੀ ਦਾ। ਚਲੋ ਮਨਪ੍ਰੀਤ ਕਰਕੇ ਅਸੀਂ ਨਿਕਲੇ ਆ ਫਟਾਫਟ ਦੁਪਹਿਰੀ, ਨਹੀਂ ਤੇ ਸ਼ਾਮ ਨੂੰ ਨਿਕਲਣਾ ਸੀ ਆਰਾਮ ਨਾਲ ਠੰਡੇ ਠੰਡੇ, ਪਰ ਸ਼ਾਮ ਨੂੰ ਵੀ ਨਿਕਲਣਾ ਹੀ ਸੀ। ਮੈਂ ਕਿਹਾ ਚੱਲ ਹਨਾ, ਆ ਮੌਸਮ ਥੋੜਾ ਠੀਕ
ਸ਼ਾਮ ਨੂੰ ਥੋੜਾ ਜਿਹਾ ਮੌਸਮ ਉਹ ਹੋ ਜਾਂਦਾ ਨਾ।
ਯਾਰ, ਐ ਨਹੀਂ ਜਾਂਦੀ ਹੁੰਦੀ ਹੈ ਇੰਨੀ ਛੇਤੀ।
ਆਹੋ, ਪੰਜ ਵਜੇ ਤੱਕ ਸੇਕਾ ਨਹੀਂ ਜਾਂਦਾ ਹੈਗਾ, ਸਹੀ ਗੱਲ ਆ।
ਪਾਪਾ, ਪਾਪਾ ਜੀ, ਸੱਪ ਦਿਖਾਇਓ, ਸੱਪ।
ਆਹੋ ਆਹੋ, ਕਿੱਥੇ ਸੱਪ?
ਸੱਪ ਉਹ ਦੇਖੋ।
ਉਹ ਬਾਬਾ ਜੀ ਹੈ, ਉਹ ਬਾਬਾ ਜੀ ਬੰਮ ਬੰਮ ਬੋਲੇ।
ਠੀਕ ਹੈ।
ਬਾਬਾ ਜੀ ਵਾਲੇ ਬੰਮ ਬੰਮ ਬੋਲੇ।
ਹਾਂ, ਬੰਮ ਬੰਮ ਬੋਲੇ ਨੇ।
ਹਾਂ।
ਤੇ ਹੁਣ ਆਪਾਂ ਜੁਗਾੜ ਲਾ ਰਹੇ ਆ, ਦੇਖੋ ਚੁੰਨੀ ਲਾ ਰਹੇ ਆ, ਲਾ ਰਹੇ ਆ ਟੀ-ਸ਼ਰਟ ਚੱਕ ਦੇ ਉੱਤੇ।
ਥੋੜਾ ਨੀਚੇ ਕਰੋ, ਥੋੜਾ ਨੀਚੇ ਕਰੋ। ਹਾਂ, ਬਸ।
ਚੱਲ ਇੱਧਰ ਮੈਂ ਆ ਜਾਲੀ ਲਾ ਲਈ। ਚੱਲ ਪਤਾ ਕੀ, ਚਲਾਨ ਕਰਦੇ ਨੇ ਨਾ, ਤਾਂ ਕਰਕੇ ਡਰ ਲੱਗਦਾ। ਚੱਲ ਦੇ ਕੋਈ ਨਹੀਂ, ਠਹਿਰ ਕੇ ਲਾ ਦਾਂ। ਇੱਕ ਹੀ ਲਾਈ ਆ ਅਸੀਂ, ਦੂਜੀ ਤੇ ਲਾਈ ਨਹੀਂ, ਦੂਜੀ ਇਹ ਲਾਇਆ ਹੋਇਆ, ਕਿਉਂਕਿ ਸੇਕ ਬਹੁਤ ਜ਼ਿਆਦਾ ਹੈ ਤੇ ਏਸੀ ਹੈ ਨਾ ਪ੍ਰੋਪਰ ਯਾਨੀ ਕਿ ਕਰਦਾ ਤੇ ਹੈ ਕੂਲਿੰਗ, ਪਰ ਫਿਰ ਵੀ ਸੇਕ ਪਈ ਜਾਂਦਾ, ਨਾਲ ਨਾਲ ਸੇਕ ਪਈ ਨਾ।
ਉਸੇ ਕਿ ਹੁਣ ਪੰਤਾਲੀ ਡਿਗਰੀ ਤੇ ਕੀ ਕਰੇਗਾ ਏਸੀ?
ਪੰਤਾਲੀ ਡਿਗਰੀ ਟੈਂਪਰੇਚਰ ਹੈ ਇਸ ਟਾਈਮ, ਬਹੁਤ ਮਾੜੇ ਹਾਲ ਨੇ।
ਏਸੀ ਤੇ ਕੰਮ ਤਾਂ ਹੀ ਕਰੂਗਾ।
ਮੰਮਾ, ਇੱਥੇ ਵੀ ਲਾਣਾ ਹੈ।
ਨਹੀਂ ਪੁੱਤ, ਉੱਥੇ ਕਿਹੜਾ ਗਰਮੀ ਆ।
ਐ ਮੇਰਾ ਕਾਕੇ ਦਾ ਸੂਟ।
ਮੈਨੂੰ ਬਹੁਤ ਗਰਮੀ ਲੱਗਣੀ ਵੀ ਆ।
ਬੋਲਦੇ ਨੇ ਇਹਨੂੰ ਅੱਗੇ ਬਿਠਾ ਲਓ ਨਾ ਸਿੱਧਾ।
ਚਲ ਆਇਆ, ਅੱਗੇ ਆ ਜਾ ਹੁਣ, ਆ ਜਾ।
ਨਹੀਂ, ਮੈਨੂੰ ਨਹੀਂ ਪਤਾ, ਮੈਨੂੰ ਬਸ
ਇੱਥੇ ਨਹੀਂ ਲੱਗਣਾ, ਇੱਥੇ ਛਾਂ ਏ।
ਉਹ ਇੱਥੇ ਤੇ ਛਾਂ ਹੀ ਬੇਟਾ,
ਪਾਪ
ਇੱਧਰ ਧੁੱਪ ਏ।
ਧੁੱਪ ਸੀ ਨਾ ਇੱਧਰ, ਧੁੱਪ ਸੀ ਤਾਂ ਲਾਇਆ ਬੇਟਾ।
ਆ ਦੇਖੋ।
ਇੱਧਰ ਆਇਆ ਤੂੰ,
ਨਹੀਂ, ਇੱਧਰ ਵੀ ਤਾਂ ਆ ਗਿਆ।
ਕਿੱਥੇ ਧੁੱਪ ਏ ਇੱਧਰ? ਚੱਲ ਤੂੰ ਇੱਧਰ ਆ ਜਾ, ਮੈਂ ਉੱਧਰ ਆ ਜਾਂਦੀ।
ਚੱਲ ਤੂੰ ਇੱਧਰ ਆਇਆ ਵੇ। ਹਾਂਜੀ, ਤੇ ਹੁਣ ਪੂਰੇ ਰਾਹ ਮਨਪ੍ਰੀਤ ਨੇ ਟੈਨਸ਼ਨ ਪਾਈ ਹੋਈ ਸੀ ਬਈ, ਮਤਲਬ ਟੈਨਸ਼ਨ ਟੈਨਸ਼ਨ ਪਾਈ ਸੀ।
ਆ ਯਾਰ, ਐਵੇਂ ਕਿ ਮੈਂ ਬੋਲੀ ਆ ਕੁਛ ਝੂਠੇ।
ਮੈਂ ਕਿਹਾ ਟੈਨਸ਼ਨ ਹੈ ਨਹੀਂ ਕਿ ਰੋਲਾ ਪਾਇਆ ਸੀ, ਟੈਨਸ਼ਨ ਪਾਈ ਹੋਈ ਸੀ ਪਹੁੰਚਾਂਗੇ ਨਹੀਂ ਪਹੁੰਚਾਂਗੇ। ਪੂਰੇ ਦੇ ਲੋ ਹੱਲੇ ਵੀ ਤਿੰਨ ਵੱਜ ਗਏ ਤੇ ਆਪਣੇ ਤਰਵੰਜਾ ਮਿੰਟ ਹੋਏ ਨੇ। ਦੇਖ ਲਓ, ਚਾਰ ਵਜੇ ਨੂੰ ਹੱਲੇ ਵੀ ਸੱਤ ਮਿੰਟ ਬਾਕੀ ਨੇ ਤੇ ਆਪਾਂ ਇਹਨੂੰ ਪਹੁੰਚਾ ਦਿੱਤਾ। ਠੀਕ ਹੈ ਜੀ, ਵਾਅਦਾ ਪੂਰਾ ਕਰਤਾ ਤੇਰੇ ਨਾਲ, ਤੈਨੂੰ ਚਾਰ ਵਜੇ ਤੱਕ ਪਹੁੰਚਾ ਦਿਆਂਗੇ।
ਸ਼ਰਮਾ ਗਈ ਕਾ ਕਰਦੀ ਮੰਮੀ ਆ ਗਈ ਕਾ। ਓਏ ਹੋਏ, ਸ਼ਰਮਾ ਗਈ।
ਹਾਂਜੀ, ਉਹ ਦੇਖੋ ਮਾਂ ਗਈ ਕਾ, ਆਏ ਹਾਏ ਇਹ ਤੇਰੀ ਗੰਦੇ ਬੱਚੇ।
ਓਏ ਹੋਏ, ਸ਼ਰਮਾ ਗਈ ਕਾ। ਫੋਨ ਕਰਦੀ ਮੰਮੀ ਆ ਗਈ ਕਾ।
ਲਓ ਜੀ, ਗੁਰਦੁਆਰੇ ਆ ਗਏ ਨੇ, ਸੰਗਤਾਂ ਆ ਗਈਆਂ, ਗੁਰਦੁਆਰਾ ਸਾਹਿਬ ਰੋਕ ਲਿਆ।
ਸਪੀਕਰ ਤੇ ਚੱਲਦਾ ਨਹੀਂ ਪਿਆ।
ਮੈਨੂੰ ਲੱਗਦਾ ਗੁਰਦੁਆਰੇ ਕੋਈ ਹੈ ਹੀ ਨਹੀਂ ਇਸ ਟਾਈਮ।
ਜੇ ਨਵਾਂ ਨਾ ਹੋਇਆ।
ਹੈ ਪਹਿਲਾਂ ਦੇਖ ਕੇ ਆ, ਚੈੱਕ ਕਰਕੇ।
ਮੰਮਾ ਰਾਈ ਨਹੀਂ।
ਉਹ ਗਈ ਮੈਂ।